ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਤੇ ਮੈਂ ਹਾਂ ਤੀਰ ਸਿੰਘ ਸਨੇਰ। ਪੁਰਾਣੇ ਸਮਿਆਂ ਦੀ ਗੱਲ ਕਰੀਏ ਤਾਂ ਪੁਰਾਣਾ ਜਿਹੜਾ ਪੰਜਾਬੀ ਕਲਚਰ ਆ, ਪੁਰਾਣੇ ਸਮਿਆਂ ਦੇ ਵਿੱਚ ਉਹ ਅੱਜ ਵੀ ਯਾਦ ਕੀਤਾ ਜਾਂਦਾ, ਕਿਉਂਕਿ ਹੁਣ ਮੀਂਹ ਨਹੀਂ ਪੈ ਰਿਹਾ ਸੀ, ਮੀਂਹ ਨਹੀਂ ਪੈ ਰਿਹਾ ਸੀ, ਗਰਮੀ ਬਹੁਤ ਆ। ਇਸ ਕਰਕੇ ਪਿੰਡ ਦੀਆਂ ਔਰਤਾਂ ਨੇ, ਪਿੰਡ ਵਾਲਿਆਂ ਨੇ ਗੁੱਡੀ ਫੂਕਣ ਦਾ ਪ੍ਰਬੰਧ ਕਰਤਾ, ਗੁੱਡੀ ਫੂਕਣ ਦਾ ਸਮਾਂ ਰੱਖ ਲਿਆ। ਇੱਕ ਗੁੱਡੀ ਬਣਾਈ ਗਈ ਤੇ ਉਸ ਦੀ ਕਿਰਿਆ ਕੀਤੀ ਗਈ, ਜਿਵੇਂ ਆਮ ਇਨਸਾਨ ਦੀ ਸ਼ਿਸ਼ਕਾਰ ਕਰੀਦਾ, ਉਹਦਾ ਜਿਵੇਂ ਕਰੀਦਾ, ਉਵੇਂ ਹੀ ਗੁੱਡੀ ਫੂਕ ਕੇ ਉਹਨਾਂ ਨੇ ਆਪਣਾ ਰੱਬ ਅੱਗੇ ਅਰਦਾਸ ਕੀਤੀ ਕਿ ਮੀਂਹ ਪੀ ਪੈਂਦਾ। ਆਓ ਆਪਾਂ ਉਹਨਾਂ ਔਰਤਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀਆਂ ਇੱਥੇ ਇਕੱਠ ਦੇ ਵਿੱਚ ਨੇ, ਗੁਲਗੁਲੇ ਬਣਾਏ ਗਏ, ਹੋਰ ਪ੍ਰਸ਼ਾਦ ਬਣਾਇਆ ਗਿਆ। ਆਓ ਗੱਲਬਾਤ ਕਰਦੇ ਆਪਾਂ ਉਹਨਾਂ ਦੇ ਨਾਲ।
ਓ ਬਾਈ, ਗੁੱਡੀ ਮਰ ਗਈ ਓਏ। ਓ ਗੁੱਡੀ ਗਈ ਓਏ। ਚਲੋ ਬਈ, ਹਾਏ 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 ਹਾਏ।
ਫੂਕੀ ਕਿ ਮੀਂਹ ਆਵੇ, ਬਹੁਤ ਮੀਂਹ ਆਵੇ, ਬਹੁਤ ਗਰਮੀ ਹੈ, ਝੋਨੇ ਸੁੱਕੇ ਪਏ ਆ।
ਸਾਡੀ ਝੋਨੇ
ਜਲ ਥਲ ਹੋ ਜੇ, ਮੀਂਹ ਦੀ ਜਲ ਥਲ ਹੋ ਜੇ।
ਆਵੇ ਰੱਬਾ। ਕਹਿੰਦੇ ਆ ਵੀ ਸਾਡੇ ਵਾਹਿਗੁਰੂ ਨੇ ਸਾਡੀ ਅਰਦਾਸ ਪ੍ਰਵਾਨ ਕਰੇ ਸਾਡੀ। ਅਸੀਂ ਕੁੜੀ ਵੀ ਸਾਡੀ, ਰੱਬ ਖੁਸ਼ ਹੋ ਜਾਏ, ਮੀਂਹ ਪਾ ਦੇਵੇ ਰੱਬਾ।
ਬਾਈ ਬਹੁਤ ਦੁਖੀ ਆ ਬਾਈ, ਚਾਰ ਚਾਰ ਘੰਟੇ ਲਹਿਰ ਦਿੰਦੇ ਆ ਜ਼ਿਮੀਂਦਾਰ।
ਇਹੀ ਰੱਬ ਅੱਗੇ ਬੇਨਤੀ ਕਰਨੇ ਚਾਹੁੰਦੇ ਆ ਕਿ ਪਿੰਡ ਦੀ ਭਲਾਈ ਖਾਤਰ ਇਹ ਉਪਰਾਲਾ ਕੀਤਾ ਗਿਆ ਕਿ ਪ੍ਰਮਾਤਮਾ ਨੂੰ ਮੀਂਹ ਪਾਉਣਾ ਚਾਹੀਦਾ।
ਸਹੀ ਗੱਲ।
ਅਸੀਂ ਕਿ ਇਸ ਕਰਕੇ ਗੁੱਡੀ ਲਿਆਂਦੀ ਇੱਥੇ।
ਸਹੀ ਗੱਲ।
ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ, ਬੀਬੀਆਂ ਭੈਣਾਂ ਨੇ ਇਕੱਠੀਆਂ ਹੋ ਕੇ।
ਝੋਨੇ ਸਾਡੇ ਸੁੱਕੀ ਜਾਂਦੇ ਆ।
ਤੇ ਬਹੁਤ ਬਹੁਤ
ਅਸੀਂ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਸਾਰੇ ਪਿੰਡ ਦਾ ਸ਼ੁਕਰਾਨਾ ਕਰਦੇ ਹਾਂ ਜੋ ਸਾਡੇ ਨਾਲ ਸਹਿਮਤ ਹੋਏ ਨੇ। ਅਸੀਂ ਆਪਣੇ ਸਾਰਿਆਂ ਲਈ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸਾਡੀ ਜੋ ਵੀ ਇਹ ਰੀਤੀ ਰਿਵਾਜ ਆ ਗੁੱਡੀ ਫੂਕਣ ਦਾ, ਪ੍ਰਮਾਤਮਾ ਖੁਸ਼ ਹੋਵੇ ਸਾਰਿਆਂ ਤੇ, ਸਾਰਿਆਂ ਦੇ ਮਿਹਰ ਭਰਿਆ ਤੇ
ਬਹੁਤ ਸਹਿਯੋਗ ਦਿੱਤਾ ਦੁਕਾਨਾਂ।
ਸਭ ਨੂੰ ਪ੍ਰਸ਼ਾਦ ਆ ਗਿਆ। ਸਾਰੀ ਸੰਗਤ ਬਹੁਤ ਖੜੀ ਹੈ ਜੀ।